ਜੋ ਜਪਿੰਦਰ ਆਈਆ ਸਾਡੇ ਸਰਪ੍ਰੀਖੋ ਦੇ ਕੇ ਅੰਦਰ ਇਹਦੇ ਵਿੱਚ ਇੱਕ ਪਰਿਵਾਰ ਪੂਰ ਸਿੰਘ ਦਾ ਤੇ ਦੂਸਰੇ ਪਾਸੇ ਜਰਮਨੀਸ਼ੀਨ ਵਾਸੀ ਕੁਲ ਬਸੇ ਹੋਏ ਜੀ ਪੂਰ ਸਿੰਘ ਤੇ ਕੁਲ ਬਸੇ ਦਾ ਇਹਨਾਂ ਦਾ ਆਪਸ ਵਿੱਚ ਪੈਸਾ ਲੈਣ ਦੇ ਇਹਨਾਂ ਦੇ ਵਿੱਚ ਪਹਿਲਾਂ ਵੀ ਇੱਕੋ ਹੀ ਲੜਾਈ ਹੋ ਚੁੱਕੀ ਜਿਹੜੀ ਜੀ 217 ਬਕਾ 24 ਬਗਰਮਾ 750 ਦਰਜ ਸੀ ਕੱਲ ਫਿਰ ਰਾਤ ਨੂੰ ਦੁਬਾਰਾ ਲੜਾਈ ਹੋਈ ਜਿਹੜਾ ਇਹ ਪੁਲਿਸ ਸਿੰਘ ਇਹ ਉਹ ਲੋਕ ਹੈ ਦੇ ਕਰੇ ਕੋਈ ਸਰ ਆਪ ਨੂੰ ਆਪਰੇਲ ਨਾਲ ਲੜਕੇ ਲੈ ਕੇ ਤੇ ਉਹਦੇ ਘਰ ਤੇ ਅਟੈਕ ਕਰ ਦਿੰਦਾ ਤੇ ਉਹਦੇ ਘਰ ਤੇ ਕਾਫੀ ਪੰਕੜ ਕਰਦਾ ਤੇ ਜਿਹ ਤੁਮ ਸਭ ਨੂੰ ਕਾਫੀ ਸਤਾ ਲੱਗਦੀ ਹੈ ਤੇ ਜਿਹੜਾ ਇਸ ਮੈਡੀਕਲ ਕਾਲਜ ਜਿਹੜਾ ਐਡਮਿਟ ਤੇ ਉਸ ਦੇ ਸਬੰਧ ਵਿੱਚ ਜਿਹੜਾ ਜਿਸ ਨੇ ਭਾਈ ਕਿਤੇ ਜਵਿੰਦਰ ਸਿੰਘ ਇਹ ਵੀ ਆਦਤ ਮੈਡੀਕਲ ਕਾਲਜ ਪਹੁੰਚ ਜਾਂਦਾ ਵੀ ਮਿਲੀ ਉਸ ਟਾਈਮ ਸੱਟ ਲੱਗੀ ਹੈ ਏ ਬਰਾਸੇ ਇਸੇ ਤੋਂ ਕੱਲੇ ਮਕਦਮਾ ਨੰਬਰ 80 ਅਸਬਰਾ 25 ਹਜ਼ਾਰ ਦਾ ਸਾਡਾ ਖਰੀਦ ਨੂੰ ਹੀ ਇਹਨਾਂ ਦੇ ਚਰਚ ਕਰ ਦਿੱਤਾ ਗਿਆ ਤੇ ਆਈ ਤਰਤੀਸ਼ਕਾਰੀ ਦੇ ਦੋਸ਼ੀ ਨੂੰ ਉਹਨਾਂ ਦੀ ਭਾਰ ਕਰਦੇ ਉਹਦੀ ਐਲ ਐਸ ਸੀਟੀ ਫ੍ਰੀਜ਼ ਆ ਗਈ ਤੇ ਉਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਾਂਗੇ ਇਸ ਦੇ ਚੋ ਇੱਕ ਦਸੰਗ ਹੋਵੇ ਅਸੀਂ ਇੱਕ ਮਕਦਮਾ ਨੰਬਰ ਦੋਸੋ ਇੱਕ ਮਕਦਮਾ ਅਸੀਂ ਇੱਕ ਡਾਕਟਰ ਨੂੰ ਉੱਥੇ ਡਾਕਟਰ ਵਾਸ ਅਹਿਮ ਦਾ گیت اس ڈاکٹر روپیہ دشو دے کے لینا چاہ رہا تھا کیونکہ یہ اسے فون کے گیا آخل ہو گیا ਤੇ ਇਸ ਦੇ ਨਾਲ ਕਿ ਇਹ ਸਾਥੀ ਆਏ ਤੇ ਉਹਨਾਂ ਨੇ ਡਾਕਟਰ ਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਵੀ ਸਾਤਾ ਜੀ ਇਸ ਦੇ ਵਿੱਚ ਕੋਈ ਕ੍ਰੋਸ ਕੇਸ ਬਣ ਜੇ ਤੇ ਡਾਕਟਰ ਬੰਦੇ ਉਸੇ ਮੌਕੇ ਤੇ ਨਾ ਕੀਤੀ ਰੋਲਾ ਪਾਇਆ ਗਿਆ ਤੇ ਇਹ ਉੱਥੋਂ ਚਲੇ ਗਿਆ ਤੇ ਦਸਿਆ ਪਿਆ ਉੱਥੇ ਉਹਨੂੰ ਉਸੇ ਤਰੀਕੇ ਨਾਲ ਡਾਕਟਰ ਦੇ ਨਾਲ ਕਰਦੇ ਸਮੇਂ ਇੱਕ ਨਕਾਹ ਲਾ ਕੇ ਸਮਝੇ ਤੇ ਉਹ ਇੱਕ ਕਿਸਮ ਦੀ ਡਾਕਟਰ ਵੱਲੋਂ ਇੱਕ ਨਾਮਜ਼ਾਹੀਰ ਰਹੀਆ ਤੇ ਅਸੀਂ ਅੱਲਾ ਤੇ ਦੋ ਤਿੰਨਾਂ ਤੇ ਹਮਕਮਾ ਦਸਕਾਰੇ ਤੇ ਪੀਸੀਆ ਕਦਰ ਤੇ ਅੱਲਾ ਤੇ ਉਹਨਾਂ ਦੇ Ну, просто